ਸਭ ਤੋਂ ਪਹਿਲਾਂ ਮੈਂ ਸਰ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ, ਜਿਨ੍ਹਾਂ ਨੇ ਇਹ ਹਰ ਇੰਸਟੀਚਿਊਟ ਵਿਜ਼ਿਟ ਕਰਾਉਣ ਲਈ ਜੋ ਹੈ ਆਦੇਸ਼ ਜਾਰੀ ਕੀਤੇ।
ਬਹੁਤ ਹੀ ਵਧੀਆ ਸਰ, ਬਹੁਤ ਹੀ ਵਧੀਆ ਉਪਰਾਲਾ ਹੈ ਸਰਕਾਰ ਦਾ। ਸਭ ਤੋਂ ਪਹਿਲਾਂ ਇਸ ਕੰਮ ਦੇ ਸਰਕਾਰ ਦੀ ਸ਼ਲਾਘਾ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਬੱਚਿਆਂ ਦੀ ਨੌਲੇਜ ਨੂੰ ਬੁਕਿਸ਼ ਨੌਲੇਜ ਤੋਂ ਬਾਹਰ ਕਰਦੇ ਹੋਏ ਪ੍ਰੈਕਟੀਕਲ ਨੌਲੇਜ ਨੂੰ, ਐਕਸਪੈਰੀਮੈਂਟਲ ਨੌਲੇਜ ਨੂੰ ਉਹਨਾਂ ਨੂੰ ਵਧਾਉਣ ਵਾਸਤੇ, ਬੱਚਿਆਂ ਦੀ ਰੁਚੀ ਨੂੰ ਵਧਾਉਣ ਵਾਸਤੇ ਇਹ ਮੌਕਾ ਦਿੱਤਾ ਗਿਆ ਬੱਚਿਆਂ ਨੂੰ।
ਸਾਨੂੰ ਵਧੀਆ ਲੱਗ ਰਿਹਾ, ਸਾਨੂੰ ਬਹੁਤ ਕੁਝ ਇੱਥੋਂ ਸਿੱਖਣ ਨੂੰ ਮਿਲ ਰਿਹਾ ਹੈ। ਅਸੀਂ ਜਿਹੜਾ ਕੁਝ ਵੀ ਕਿਤਾਬਾਂ 'ਚ ਹੁਣ ਤੱਕ ਪੜ੍ਹਦੇ ਆਏ ਹਾਂ, ਉਹ ਅਸੀਂ ਪ੍ਰੈਕਟੀਕਲੀ ਇੱਥੇ ਦੇਖਿਆ ਹੈ।
ਅ, ਅਸੀਂ ਇੱਥੇ P A U Ludhiana 'ਚ ਬਹੁਤ ਕੁਝ ਦੇਖਿਆ, ਪਰ ਸਾਨੂੰ ਇੱਥੋਂ ਦਾ ਮਾਹੌਲ, ਇੱਥੋਂ ਦੇ ਸਾਰੇ ਸਟਾਫ ਬਹੁਤ ਅੱਛਾ ਲੱਗਿਆ। ਅਸੀਂ ਪਲੱਸ ਟੂ 'ਚ ਹੁਣ ਰੀਡ ਕਰ ਰਹੇ ਹਾਂ। ਪਲੱਸ ਟੂ 'ਚ ਨਾਨ ਮੈਡੀਕਲ, ਮੈਡੀਕਲ, ਅਸੀਂ ਆਰਟਸ ਰੱਖੀ ਹੋਈ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਇਸ ਵੇਲੇ ਆਏ ਅਸੀਂ Ludhiana ਸ਼ਹਿਰ ਦੇ P A U ਦੇ ਵਿੱਚ, ਜਿੱਥੇ ਕਿ ਤਕਰੀਬਨ ਇੱਕ ਹਜ਼ਾਰ ਤੋਂ ਜ਼ਿਆਦਾ ਜਿਹੜੇ ਸਟੂਡੈਂਟਸ ਨਾਲ ਇਕੱਠੇ ਹੋਏ ਨੇ। ਉਹਨਾਂ ਦਾ ਰੀਜ਼ਨ ਕੀ ਹੈ, ਇਹ ਤਾਂ ਤੁਹਾਨੂੰ ਥੋੜੇ ਦਿਨ ਬਾਅਦ ਦੱਸਦੇ ਹਾਂ, ਲੇਕਿਨ ਤੁਹਾਨੂੰ ਦੱਸ ਦੇਵਾਂ ਕਿ ਇਸ ਵੇਲੇ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਹੈਗੇ ਨੇ ਫਜ਼ਿਲਕਾ ਤੋਂ ਆਏ ਇੱਕ ਸਕੂਲ ਦੇ ਟੀਚਰਸ, ਤੇ ਜਾਣਦੇ ਹਾਂ ਇਹਨਾਂ ਦਾ ਮੁੱਖ ਟੀਚਾ ਕੀ ਇੱਥੇ ਆਉਣ ਦਾ। ਤੁਹਾਨੂੰ ਦੱਸ ਦੇਵਾਂ ਵੈਸੇ ਤਾਂ ਕਿ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈਗਾ ਵੈ, ਉਹਨਾਂ ਦੇ ਜਿਹੜੇ ਹਿਦਾਇਤਾਂ ਹੈਗੀਆਂ ਨੇ ਕਿ ਜਿਹੜੇ ਵੀ ਯੂਨੀਵਰਸਿਟੀਜ਼ ਨੇ ਉੱਥੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਆ ਜਾਵੇ। ਸੋ ਉਸ ਦੇ ਤਹਿਤ ਜਿਹੜੇ ਹੈ ਅ, ਤਕਰੀਬਨ ਇੱਕ ਹਜ਼ਾਰ ਤੋਂ ਜ਼ਿਆਦਾ ਬੱਚਾ ਜਿਹੜਾ ਇਸ ਟਾਈਮ P A U ਦੇ ਵਿੱਚ ਆਇਆ ਹੋਇਆ ਹੈ। ਤੇ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਵਰਿੰਦਰ ਸਿੰਘ ਤੇ ਮੈਂ ਹੈੱਡਮਾਸਟਰ ਸਰਕਾਰੀ ਹਾਈ ਸਕੂਲ ਮੋਹਨ ਕੇ ਹਠਾੜ ਵਿਖੇ ਕੰਮ ਕਰ ਰਿਹਾ ਸਰ। ਸਰ, ਇਹ ਪਹਿਲਾਂ ਤਾਂ ਮੈਂ ਸਰ ਫਿਰੋਜ਼ਪੁਰ ਜ਼ਿਲ੍ਹਾ ਜੀ ਆਪਣਾ। ਸਭ ਤੋਂ ਪਹਿਲਾਂ ਮੈਂ ਸਰ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ, ਜਿਨ੍ਹਾਂ ਨੇ ਇਹ ਹਰ ਇੰਸਟੀਚਿਊਟ ਵਿਜ਼ਿਟ ਕਰਾਉਣ ਲਈ ਜੋ ਹੈ ਆਦੇਸ਼ ਜਾਰੀ ਕੀਤੇ, ਗ੍ਰਾਂਟਸ ਦਿੱਤੀਆਂ ਕਿ ਜਿਹੜੇ ਅ, ਵਿਦਿਆਰਥੀ ਆਪਦਾ ਹਾਇਰ ਇੰਸਟੀਚਿਊਟ ਵਿਜ਼ਿਟ ਕਰਕੇ ਜੋ ਵੀ ਉਹਨਾਂ ਨੂੰ ਉੱਥੇ ਕੋਰਸਸ ਠੀਕ ਲੱਗਦੇ ਨੇ, ਜੋ ਵੀ ਉਹ ਉੱਥੋਂ ਸਿੱਖਦੇ ਨੇ, ਵੀ ਉੱਥੇ ਜੋ ਵੀ ਮਾਹੌਲ ਹੈ ਪੜ੍ਹਾਈ ਦਾ ਕਿਸ ਤਰ੍ਹਾਂ ਹੈ, ਜੋ ਵੀ ਉੱਥੇ ਇਨਫਰਾਸਟ੍ਰਕਚਰ ਬਣਿਆ ਉਹ ਕਿਸ ਤਰ੍ਹਾਂ ਦਾ ਹੈ, ਵੀ ਸਾਰਾ ਕੁਝ ਵਿਦਿਆਰਥੀਆਂ ਨੂੰ ਪਤਾ ਲੱਗ ਸਕੇ, ਆਪਦਾ ਕੋਈ ਫਿਊਚਰ ਬਣਾਉਣਾ ਚਾਹੁੰਦਾ, ਕੋਈ ਉੱਥੇ ਐਡਮਿਸ਼ਨ ਲੈਣਾ ਚਾਹੁੰਦਾ, ਅੱਗੇ ਕਿਸੇ ਵੀ ਖੇਤਰ ਵਿੱਚ ਜਾਣਾ ਚਾਹੁੰਦਾ, ਉਹ ਜਾ ਸਕੇ ਜੀ।
ਅੱਛਾ, ਇੱਕ ਸ- ਅੱਜ ਪ੍ਰਾਈਵੇਟ ਕਿਉਂ ਪ੍ਰਾਈਵੇਟ ਹੋਣ ਭਾਵੇਂ ਉਹ ਸਰਕਾਰੀ ਹੋਣ, ਹਰ ਤਰ੍ਹਾਂ ਦੇ ਬੱਚੇ ਇੱਥੇ ਆਏ ਹੋਏ। ਕਿੱਦਾਂ ਲੱਗਦਾ ਕਿ ਕਿੰਨਾ ਸਮਾਂ ਬਦਲ ਗਿਆ ਕਿ ਇੱਕ ਸਮਾਂ ਜਿਸ ਤਰ੍ਹਾਂ ਆਪਾਂ ਡਿਸਕਸ ਕਰ ਰਹੇ ਸੀ, ਖਾਲੀ Ludhiana ਸ਼ਹਿਰ ਦੇ ਵੀਹ ਸਾਲ ਪਿੱਛੇ ਚਲੇ ਆਓ ਤੇ ਬੱਚੇ ਸਿਰਫ ਹਾਰਡੀਜ਼ ਵਰਲਡ ਜਾਂ ਰੋਜ਼ ਗਾਰਡਨ ਤੱਕ ਹੀ ਆਉਂਦੇ ਸੀਗੇ। ਅੱਜ ਬੱਚਿਆਂ ਨੂੰ ਮੌਕਾ ਮਿਲ ਰਿਹਾ ਵਾ ਕਿ ਉਹ ਇੱਕ ਪ੍ਰੋਫੈਸ਼ਨਲ P A U ਦੇ ਵਿੱਚ ਆ ਰਹੇ ਨੇ, ਜੋ ਕਿ ਨਾਰਥ ਇੰਡੀਆ ਸਭ ਤੋਂ ਵੱਡਾ ਮੰਨਿਆ ਜਾਂਦਾ। ਉਸ ਦੇ ਨਾਲ ਨਾਲ ਅਗਰ ਗੱਲ ਕਰੀਏ ਤੇ ਗ੍ਰਾਂਟ ਵੀ ਸਰਕਾਰ ਵੱਲੋਂ ਖੁਦ ਦਿੱਤੀ ਜਾ ਰਹੀ ਹੈ ਕਿ ਤੁਸੀਂ ਬੱਚਿਆਂ ਨੂੰ ਲੈ ਕੇ ਜਾਓ। ਕਿੱਦਾਂ ਲੱਗ ਰਿਹਾ ਸਰਕਾਰ ਦਾ?
ਸਰ, ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਜੋ ਅ, ਹੁੰਦੇ ਸੀਗੇ ਟੂਰ ਵਗੈਰਾ ਹੁੰਦੇ ਸੀ, ਉਹ ਸੈਰਗਾਹਾਂ ਵੇਖਣ ਤੱਕ ਸੀਮਿਤ ਸੀਗੇ ਵੀ ਚਲੋ ਉੱਥੇ ਪਹਾੜ ਵਿਖਾ ਲਿਆਓ, ਉਹ ਦਿਖਾ ਲਿਆਓ, ਆਹ ਦਿਖਾ ਲਿਆਓ। ਪਰ ਇਹ ਬੜਾ ਜਿਹੜਾ ਲਰਨਿੰਗ ਨਾਲ ਜੁੜਿਆ ਅ, ਮਸਲਾ ਹੈ, ਲਰਨਿੰਗ ਦੇ ਨਾਲ ਇਹਨੂੰ ਇਹਨੂੰ ਕੋਰਿਲੇਟ ਕਰਤਾ ਹੈ। ਹੁਣ ਬੱਚੇ ਆਉਂਦੇ ਨੇ, ਉਹ ਇੱਥੇ ਦੇਖ ਰਹੇ ਨੇ, ਬੱਚਿਆਂ 'ਚ ਇੰਟਰਸਟ ਪੈਦਾ ਹੋ ਰਿਹਾ। ਬੱਚੇ, ਆਪਾਂ ਹੁਣੇ ਗੱਲ ਕਰੀਏ, ਆਪਾਂ ਅਸੀਂ ਮਿਊਜ਼ੀਅਮ ਵੇਖ ਕੇ ਆਏ ਹਾਂ। ਆਪਾਂ ਪਹਿਲਾਂ ਦੇਖਦੇ ਸੀਗੇ ਵੀ ਜਦੋਂ ਬਾਰਿਸ਼ ਹੁੰਦੀ ਹੈ, ਕਿਵੇਂ ਪਹਾੜਾਂ ਤੋਂ ਪਾਣੀ ਥੱਲੇ ਆਉਂਦਾ, ਬਰਫ਼ ਪਿਘਲਦੀ ਹੈ, ਗਲੇਸ਼ੀਅਰ ਕਿਵੇਂ ਪਿਘਲਦੇ ਨੇ, ਉਹ ਦੇਖਿਆ। ਪਰ ਹੁਣ ਬੱਚਿਆਂ ਨੇ ਐਜ਼ ਏ ਪ੍ਰੈਕਟੀਕਲ ਉਸ ਨੂੰ ਦੇਖਿਆ, ਗਲੇਸ਼ੀਅਰ ਤੋਂ ਕਿਵੇਂ ਨਦੀਆਂ ਨਿਕਲਦੀਆਂ ਨੇ, ਕਿਸ ਤਰ੍ਹਾਂ ਮੈਦਾਨੀ ਹਿੱਸੇ ਵੱਲ ਆਉਂਦੀਆਂ ਨੇ। ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਰ। ਮੈਂ ਫਿਰ ਇੱਕ ਵਾਰ ਇਹੀ ਸਰਕਾਰ ਦੀ ਸ਼ਲਾਘਾ ਕਰੂੰਗਾ ਜਿਨ੍ਹਾਂ ਨੇ ਇਹ ਸਾਨੂੰ ਮੌਕਾ ਦਿੱਤਾ। ਬਹੁਤ ਹੀ ਵਧੀਆ ਉਪਰਾਲਾ ਹੈ ਜੀ ਸਰਕਾਰ।
ਸ਼ੁਕਰੀਆ। ਤੁਹਾਡਾ ਕੀ ਨਾਮ ਹੈ ਜੀ?
ਅੰਕਿਤ ਨਾਮ ਹੈ ਸਰ ਮੇਰਾ।
ਕਿੱਦਾਂ ਲੱਗਦਾ ਕਿ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ? ਔਰ
ਬਹੁਤ ਹੀ ਵਧੀਆ ਸਰ, ਬਹੁਤ ਹੀ ਵਧੀਆ ਉਪਰਾਲਾ ਹੈ ਸਰਕਾਰ ਦਾ। ਸਭ ਤੋਂ ਪਹਿਲਾਂ ਇਸ ਕੰਮ ਦੇ ਸਰਕਾਰ ਦੀ ਸ਼ਲਾਘਾ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਜੋ ਉਹਨਾਂ ਨੇ ਬੱਚਿਆਂ ਦੀ ਨੌਲੇਜ ਨੂੰ ਬੁਕਿਸ਼ ਨੌਲੇਜ ਤੋਂ ਬਾਹਰ ਕਰਦੇ ਹੋਏ ਪ੍ਰੈਕਟੀਕਲ ਨੌਲੇਜ ਨੂੰ, ਐਕਸਪੈਰੀਮੈਂਟਲ ਨੌਲੇਜ ਨੂੰ ਉਹਨਾਂ ਨੂੰ ਵਧਾਉਣ ਵਾਸਤੇ, ਬੱਚਿਆਂ ਦੀ ਰੁਚੀ ਨੂੰ ਵਧਾਉਣ ਵਾਸਤੇ ਇਹ ਮੌਕਾ ਦਿੱਤਾ ਗਿਆ ਬੱਚਿਆਂ ਨੂੰ।
ਤੁਸੀਂ Ludhiana ਹੀ ਕਿਉਂ ਚੁਣਿਆ? ਕਿਹਾ ਗਿਆ ਸੀ ਕਿ ਕਿੱਥੇ ਵੀ ਤੁਸੀਂ ਹਾਈ ਐਜੂਕੇਸ਼ਨ ਜਗ੍ਹਾ ਤੇ ਯੂਨੀਵਰਸਿਟੀ ਜਾ ਸਕਦੇ ਹੋ।
ਸਰ, ਇਹ ਖੇਤੀਬਾੜੀ ਨਾਲ ਯੂਨੀਵਰਸਿਟੀ ਹੈ। ਸਾਡਾ ਜੋ ਖਿੱਤਾ ਹੈ, ਸਾਡਾ ਜੋ ਏਰੀਆ ਹੈ ਸਾਰਾ, ਉਹ ਖੇਤੀਬਾੜੀ ਨਾਲ ਜੁੜਿਆ ਹੋਇਆ ਜ਼ਿਆਦਾ ਬੱਚਾ। ਇਹ ਖੇਤੀਬਾੜੀ ਕੋਈ ਕਿਸੇ ਦੇ ਪਾਪਾ ਫਾਰਮਰ ਨੇ, ਕੋਈ ਮਜ਼ਦੂਰ ਨੇ, ਕੋਈ ਕਿਵੇਂ ਹੈ, ਅਤੇ ਉਸ ਪਰਿਵਾਰ 'ਚੋਂ ਬੱਚੇ ਨੇ, ਉਹਨਾਂ ਦਾ ਰੁਝਾਨ ਜਿਹੜਾ ਅੱਗੇ ਖੇਤੀਬਾੜੀ ਵੱਲ ਲਿਜਾਣ ਵਾਸਤੇ ਸੀ।
ਅੱਛਾ, ਅਗਰ ਗੱਲ ਕਰੀਏ ਇਸ ਉਪਰਾਲੇ ਦੀ ਤਾਂ ਕਿੱਦਾਂ ਲੱਗ ਰਿਹਾ ਕਿ ਸਮਾਂ ਕਿੰਨਾ ਪਰਿਵਰਤਨ ਹੋ ਗਿਆ ਕਿ ਸਰਕਾਰ ਵੱਲੋਂ ਗ੍ਰਾਂਟ ਵੀ ਇਹਨਾਂ ਚੀਜ਼ਾਂ ਵਾਸਤੇ ਮਿਲਣ ਲੱਗ ਗਈ ਹੈਗੀ ਹੈ?
ਬਹੁਤ ਹੀ ਵਧੀਆ ਸਰ, ਸਰਕਾਰ ਦਾ ਇਹ ਕੰਮ ਬਹੁਤ ਹੀ ਵਧੀਆ ਜੀ। ਬੱਚਿਆਂ ਨੂੰ ਅੱਜ ਮੌਕਾ ਮਿਲ ਰਿਹਾ, ਉਹਨਾਂ ਦਾ ਗਿਆਨ, ਉਹਨਾਂ ਦਾ ਨੌਲੇਜ ਅੱਗੇ ਇਸੇ ਕਰਕੇ ਹੀ ਵਧੇਗੀ। ਹੁਣ ਜੋ ਭਵਿੱਖ ਦੀ ਖੇਤੀ ਹੈ, ਉਹਦੇ ਬਾਰੇ ਉਹਨਾਂ ਨੂੰ ਗਿਆਨ ਮਿਲੂਗਾ।
ਅੱਛਾ, ਕਿੰਨੀ ਐਕਸਾਈਟਮੈਂਟ ਹੈ? ਕਿਉਂਕਿ ਇੱਕ ਤਾਂ ਹੁੰਦਾ ਸਕੂਲ ਤੋਂ ਅਸੀਂ ਕਿੱਥੇ ਘੁੰਮਣ ਜਾ ਰਹੇ ਹਾਂ, ਉਹ ਐਕਸਾਈਟਮੈਂਟ ਅਲੱਗ ਹੁੰਦੀ ਹੈ, ਪਰ ਜਿਹੜਾ ਗਿਆਨ ਇੱਥੇ PAU ਦੇ ਬੱਚਿਆਂ ਨੂੰ ਅੱਜ ਮਿਲਣ ਜਾ ਰਿਹਾ, ਜੋ ਕਿ ਕਿਤ- ਕੇਵਲ ਕਿਤਾਬਾਂ ਤੇ ਹੁੰਦਾ ਵਾ, ਅੱਜ ਉਹ ਪ੍ਰੈਕਟੀਕਲੀ ਆਪ ਦੇਖ ਰਹੇ ਹੈਗੇ ਨੇ ਕਿਸ ਪ੍ਰਕਾਰ ਦੀਆਂ ਕੀ ਚੀਜ਼ਾਂ ਬਣੀਆਂ ਹੋਈਆਂ ਨੇ, ਕਿੰਨੀ ਐਕਸਾਈਟਮੈਂਟ ਹੈ, ਕਿੰਨਾ ਕੀ ਕੁਝ ਇੱਥੋਂ ਲੈ ਪ੍ਰਾਪਤ ਕਰਕੇ ਉਹ ਜਾਣਗੇ ਔਰ ਫਿਊਚਰ 'ਚ ਤੁਸੀਂ ਤੁਹਾਡੇ ਸਕੂਲ ਵੱਲੋਂ ਕਿਸ ਤਰ੍ਹਾਂ ਇਸ ਚੀਜ਼ਾਂ ਨੂੰ ਅਪਡੇਟ ਰੱਖਿਆ ਜਾਏਗਾ?
ਜੀ ਜੀ ਉਹੀ ਮੈਂ ਕਹਿ ਰਿਹਾ, ਸਾਡੇ ਨਾਲ ਜੋ ਅੱਜ ਬੱਚੇ ਆਏ ਨੇ, ਨਾਈਨ ਟੈਂਥ ਦੇ ਜ਼ਿਆਦਾ ਬੱਚੇ ਆਏ ਹੋਏ ਹੈ। ਨਾਈਨ ਟੈਂਥ ਤੋਂ ਬਾਅਦ ਇਹਨਾਂ ਨੇ ਆਪਣਾ ਗਰੁੱਪ ਆਪਟ ਕਰਨਾ ਹੁੰਦਾ ਕਿ ਅਸੀਂ ਅੱਗੇ ਕਿਹੜੇ ਸਟਰੀਮ 'ਚ ਜਾਣਾ ਹੈ, ਅਤੇ ਉਹਨਾਂ ਨੂੰ ਅੱਜ ਜੋ ਦਿਖਾਇਆ ਗਿਆ, ਉਹਨਾਂ ਨੂੰ ਸਾਇੰਸ ਦੇ ਨਾਲ ਰਿਲੇਟਡ, ਫਿਸ਼ਰੀਜ਼ ਦੇ ਨਾਲ ਰਿਲੇਟਡ, ਐਕੁਆਕਲਚਰ ਦੇ ਨਾਲ ਰਿਲੇਟਡ, ਰੈਵੋਲਿਊਸ਼ਨ ਦੇ ਨਾਲ ਰਿਲੇਟਡ, ਜੀਓਗ੍ਰਾਫੀ ਰਿਲੇਟਡ, ਉਹਨਾਂ ਨੂੰ ਸਾਰਾ ਕੁਝ ਮਿਊਜ਼ੀਅਮ ਵਗੈਰਾ ਦਿਖਾਇਆ ਗਿਆ। ਹੁਣ ਇਹਦੇ ਵਿੱਚ ਬੱਚਿਆਂ ਨੂੰ ਆਪਣੀ ਸਟਰੀਮ ਬਾਰੇ ਨੌਲੇਜ ਮਿਲੂਗੀ ਕਿ ਅਸੀਂ ਕਿਸ ਸਟਰੀਮ ਦੇ ਵੱਲ ਜ਼ਿਆਦਾ ਸਾਡਾ ਰੁਝਾਨ ਹੈ, ਔਰ ਉਹ ਫਿਊਚਰ ਦੇ ਵਿੱਚ ਉਹੀ ਸਿਲੈਕਟ ਕਰਨਗੇ।
ਕੀ ਚਾਹੁੰਦੇ ਨੇ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਬਸ ਸਰ, ਸਰਕਾਰ ਦਾ ਧੰਨਵਾਦ ਕਰਨਾ ਚਾਹਾਂਗੇ ਜੋ ਬੱਚਿਆਂ ਨੂੰ ਇੰਨਾ ਵਧੀਆ ਮੌਕਾ ਦਿੱਤਾ ਕਿ ਉਹ ਸਕੂਲ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਘੁੰਮਣ ਦੇ ਨਾਲ ਨਾਲ ਇੱਕ ਐਜੂਕੇਸ਼ਨਲ ਟ੍ਰਿਪ ਲਗਾ ਕੇ ਆਉਣਗੇ, ਜਿਹਦੇ 'ਚ ਉਹ ਘੁੰਮ ਕੇ ਵੀ ਆਉਣਗੇ ਅਤੇ ਬਹੁਤ ਕੁਝ ਸਿੱਖ ਕੇ ਵੀ ਆਉਣਗੇ।
ਅੱਛਾ, ਜਦੋਂ ਤੁਸੀਂ ਇੱਥੇ ਆ ਰਹੇ ਸੀ ਤੁਹਾਨੂੰ ਰਸਤੇ 'ਚ ਬਹੁਤ ਸਾਰੇ ਰੰਗ ਬਰੰਗੇ ਡਰੈਸਸ ਸਕੂਲ ਦੀਆਂ ਮਿਲ ਰਹੀਆਂ ਹੋਣੀਆਂ, ਬਹੁਤ ਸਾਰੇ ਹੋਰ ਵੀ ਬੱਚੇ ਇੱਥੇ ਆਏ ਹੋਏ ਨੇ?
ਜੀ ਜੀ ਪੂਰੇ ਪੰਜਾਬ 'ਚੋਂ ਅੱਜ ਬੱਚੇ ਇੱਥੇ ਆਏ ਹੋਏ ਆ ਅਤੇ ਹੋਰ ਵੀ ਬੱਚੇ ਆ ਰਹੇ ਆ ਪਿੱਛੇ ਟ੍ਰਿਪ ਹੈ।
ਆਏ ਪੰਜਾਬ, ਪੂਰੇ ਪੰਜਾਬ ਤੋਂ ਆਏ ਹੋਏ।
ਹਾਂਜੀ ਹਾਂਜੀ ਪੂਰੇ ਪੰਜਾਬ 'ਚੋਂ ਆਏ।
ਤੇ ਆਓ ਕੋਈ ਸਟੂਡੈਂਟਸ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ PAU ਚ ਆ ਕੇ ਕਿੱਦਾਂ ਲੱਗ ਰਿਹਾ। ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਮਨੀਸ਼ਾ ਕੰਬੋਜ ਹੈ। ਮੈਂ ਸਰਕਾਰੀ ਹਾਈ ਸਕੂਲ ਮੋਹਨਕੇ ਠਾਠ ਫਿਰੋਜ਼ਪੁਰ ਤੋਂ ਆਈ ਹਾਂ।
ਕਿੱਦਾਂ ਲੱਗ ਰਿਹਾ ਤੁਸੀਂ ਪੰਜਾਬ ਯੂਨੀਵਰਸਿਟੀ ਲੁਧਿਆਣੇ ਸ਼ਹਿਰ ਆਏ ਹੋ?
ਸਾਨੂੰ ਵਧੀਆ ਲੱਗ ਰਿਹਾ, ਸਾਨੂੰ ਬਹੁਤ ਕੁਝ ਇੱਥੋਂ ਸਿੱਖਣ ਨੂੰ ਮਿਲ ਰਿਹਾ ਹੈ। ਅਸੀਂ ਜਿਹੜਾ ਕੁਝ ਵੀ ਕਿਤਾਬਾਂ 'ਚ ਹੁਣ ਤੱਕ ਪੜ੍ਹਦੇ ਆਏ ਹਾਂ, ਉਹ ਅਸੀਂ ਪ੍ਰੈਕਟੀਕਲੀ ਇੱਥੇ ਦੇਖਿਆ ਹੈ।
ਕੀ ਕੀ ਦੇਖ ਕੇ ਆਏ ਹੋ ਤੁਸੀਂ ਹੁਣ?
ਅਸੀਂ ਇੱਥੇ ਬਰਫ਼ ਨਾਲ ਪਾਣੀ ਕਿਵੇਂ ਬਣਦਾ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਨੇ, ਉਹਨਾਂ ਤੋਂ ਅਸੀਂ ਬਹੁਤ ਹੀ ਪ੍ਰਭਾਵਿਤ ਹੋਏ ਹਾਂ। ਅਸੀਂ ਚਾਹੁੰਦੇ ਹਾਂ ਹੁਣ ਅਸੀਂ ਇੱਥੋਂ ਹੀ ਪੀ ਐਚ ਡੀ ਕਰੀਏ। ਅਸੀਂ ਮੈਂ ਟੈਂਥ ਕਲਾਸ 'ਚ ਪੜ੍ਹਦੀ ਹਾਂ ਅਤੇ ਹੁਣ ਪਲੱਸ ਵਨ ਟੂ 'ਚ ਨੋਨ ਮੈਡੀਕਲ ਕਰਕੇ ਬੀ ਐਸ ਸੀ, ਉਸ ਤੋਂ ਬਾਅਦ ਐਗਰੀਕਲਚਰ ਦੀ ਕੋਈ ਡਿਪਲੋਮਾ ਕਰਕੇ ਇੱਥੇ ਹੀ ਯੂਨੀਵਰਸਿਟੀ 'ਚ ਕੰਮ ਕਰ ਸਕਦੀ।
ਸਰ, ਇੱਥੇ ਆ ਕੇ ਬਹੁਤ ਵਧੀਆ ਲੱਗਿਆ।
ਕੀ ਕੀ ਦੇਖਿਆ ਸੀ?
ਇੱਥੇ ਅਸੀਂ ਬਰਫ਼ ਨਾਲ ਟਿਕੇ ਪਹਾੜ ਵੇਖੇ ਅਤੇ ਯੂਨੀਵਰਸਿਟੀਜ਼ ਦੇਖੀਆਂ।
ਠੀਕ ਹੈ, ਹਾਂਜੀ, ਕੀ ਕਹਿਣਾ ਚਾਹੋ?
My name is Tanisha. ਅਸੀਂ ਮੋਹਨ ਕੇ ਹਿਠਾੜ ਤੋਂ, ਸਰਕਾਰੀ ਹਾਈ ਸਕੂਲ ਮੋਹਨ ਕੇ ਹਿਠਾੜ ਤੋਂ ਆਏ ਹਾਂ ਅਸੀਂ। ਸਾਡਾ ਜ਼ਿਲ੍ਹਾ ਫਿਰੋਜ਼ਪੁਰ ਹੈ। ਸਾਨੂੰ ਇਸ ਯੂਨੀਵਰਸਿਟੀ ਤੋਂ ਪ- ਬਹੁਤ ਪ੍ਰਭਾਵਿਤ ਹੋਏ ਹਾਂ। ਅਸੀਂ ਅੱਗੇ ਪਲੱਸ ਵਨ ਟੂ 'ਚ ਵੀ ਨੋਨ ਮੈਡੀਕਲ, ਮੈਡੀਕਲ ਰੱਖਣਾ ਚਾਹਾਂ।
ਅੱਛਾ, ਹੋਰ ਵੀ ਬੱਚੇ ਆਏ ਹੋਏ, ਹੋਰ ਵੀ ਸਕੂਲਾਂ ਤੋਂ ਆਏ ਹੋਏ ਆ?
ਹਾਂਜੀ ਹਾਂਜੀ।
ਠੀਕ ਹੈ।
Good morning, good evening sir. ਮੇਰਾ ਨਾਮ ਪਲਵੀ ਹੈ। ਅਸੀਂ ਜੀ ਐਚ ਐਸ ਮੋਹਨ ਕੇ ਠਾੜ ਫਿਰੋਜ਼ਪੁਰ ਤੋਂ ਆਏ ਹੋਏ ਹਾਂ। ਅ, ਅਸੀਂ ਇੱਥੇ P I U Ludhiana 'ਚ ਬਹੁਤ ਕੁਝ ਦੇਖਿਆ, ਪਰ ਸਾਨੂੰ ਇੱਥੋਂ ਦਾ ਮਾਹੌਲ, ਇੱਥੋਂ ਦੇ ਸਾਰੇ ਸਟਾਫ ਬਹੁਤ ਅੱਛਾ ਲੱਗਿਆ। ਅਸੀਂ ਪਲੱਸ ਟੂ 'ਚ ਹੁਣ ਰੀਡ ਕਰ ਰਹੇ ਹਾਂ। ਪਲੱਸ ਟੂ 'ਚ ਨੋਨ ਮੈਡੀਕਲ, ਮੈਡੀਕਲ ਅਸੀਂ ਆਰਟਸ ਰੱਖੀ ਹੋਈ ਹੈ। ਇਸ ਤੋਂ ਬਾਅਦ ਅਸੀਂ ਇੱਥੇ Ludhiana 'ਚ ਅ, ਇਸ ਯੂਨੀਵਰਸਿਟੀ 'ਚ ਐਡਮਿਸ਼ਨ ਕਰਨ ਲਈ ਕੋਸ਼ਿਸ਼ ਕਰਾਂਗੇ।
ਕਿੱਦਾਂ ਲੱਗਿਆ ਜਦੋਂ ਤੁਸੀਂ ਐਂਟਰ ਕੀਤੇ ਹੋ P A U ਦੇ ਵਿੱਚ, ਕਿੰਨੀ ਖੁਸ਼ੀ
ਸਰ, ਸਾਨੂੰ ਬਹੁਤ ਵਧੀਆ ਲੱਗਿਆ ਕਿ ਸਾਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਅਤੇ ਉਸ ਤੋਂ ਬਾਅਦ ਅਸੀਂ ਸਾਡੇ ਪ੍ਰਿੰਸੀਪਲ ਦਾ ਧੰਨਵਾਦ ਕਰਨਾ ਚਾਹਾਂਗੇ ਜੋ ਸਾਨੂੰ ਇਸ ਟ੍ਰਿਪ 'ਤੇ ਲੈ ਕੇ ਆਏ।
ਤੇ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ ਹੁਣ ਇੱਥੋਂ ਦੀ ਆ ਕੇ ਜਾਂ ਅੱਜ ਕੀ ਲੈ ਕੇ ਜਾਓਗੇ ਨਾਲ?
ਸਰ, ਸਾਨੂੰ ਅਸੀਂ ਇੱਥੋਂ ਦੇ ਇੱਥੋਂ ਦੀਆਂ ਯਾਦਾਂ ਨੂੰ ਲੈ ਕੇ ਜਾ ਸਕਦੇ ਹਾਂ ਨਾਲ। ਅਸੀਂ ਆਪਦੇ ਆਂਢ ਗੁਆਂਢ ਨੂੰ ਵੀ ਦੱਸਾਂਗੇ ਕਿ ਉੱਥੇ ਕਿਸ ਤਰ੍ਹਾਂ ਦਾ ਕੁਛ ਹੈਗਾ, ਉੱਥੇ ਸਾਨੂੰ ਕੀ ਕੀ ਸਿੱਖਣ ਨੂੰ ਮਿਲਦਾ ਹੈ।
ਕੀ ਸਰ ਸਰ ਨਾਮ ਤੁਹਾਡਾ ਕੀ ਹੈ?
ਮੇਰਾ ਨਾਮ ਸੁਖਰਾਜ ਸਿੰਘ ਬੁੱਟਰ ਜੀ।
ਕਿੱਦਾਂ ਦਾ ਲੱਗਿਆ ਸਰਕਾਰ ਦਾ ਇਹ ਉਪਰਾਲਾ?
ਇਹ ਉਪਰਾਲਾ ਬਹੁਤ ਵਧੀਆ ਜੀ, ਕਿਉਂਕਿ ਜਿਹੜੇ ਹੁਣ ਪਿੰਡਾਂ ਦੇ ਬੱਚੇ ਆ ਇਹ ਲਗਭਗ, ਤੇ ਅਸੀਂ ਮਤਲਬ ਕਿ government high school Dhurkot, district Shri Muktsar Sahib ਤੋਂ ਆਏ ਹਾਂ।
ਕਿੱਥੋਂ ਆਏ ਪਹਿਲਾਂ ਤਾਂ? ਅਰੇ ਵਾਹ!
ਠੀਕ ਹੈ ਜੀ। ਇੱਥੋਂ ਲਗਭਗ ਕੋਈ ਪੈ ਜਾਂਦਾ ਹੋਣਾ ਇੱਕ ਸੌ ਵੀਹ ਪੱਚੀ ਕਿਲੋਮੀਟਰ ਹੋਏਗਾ।
ਹਾਂਜੀ ਹਾਂਜੀ
ਤੇ ਸਾਡੇ ਨੌਵੀਂ ਤੇ ਦਸਵੀਂ ਦੇ ਬੱਚੇ ਨੇ ਜੀ। ਠੀਕ ਹੈ, ਤੇ ਕਾਫੀ ਮਤਲਬ ਕਿ ਰਾਜਸਥਾਨ ਦੀ ਸਾਈਡ ਜਿਹਨੂੰ ਰਹਿ ਜਾਂਦਾ ਇਹ, ਤੇ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇਹ ਬੱਚੇ ਹੁਣ ਜਿਹੜੀ ਹਾਇਰ ਐਜੂਕੇਸ਼ਨ ਜਿਹੜੀ ਇੰਸਟੀਚਿਊਟਸ ਇੱਥੋਂ ਦੇਖਣਗੇ ਤੇ ਇਹਨਾਂ ਦਾ ਵੀ ਮਨ ਕਰੂਗਾ ਵੀ ਇੱਥੇ ਆ ਕੇ ਅਸੀਂ ਪੜ੍ਹਾਈਆਂ ਕਰੀਏ।
ਹਾਂਜੀ
ਇਹਨਾਂ ਨੇ ਅੱਜ ਇੱਥੇ ਮਿਊਜ਼ੀਅਮ ਵਗੈਰਾ ਦੇਖੇ ਹੈ, ਠੀਕ ਹੈ, ਤੇ ਹੋਰ ਜਿਵੇਂ ਲਾਇਬ੍ਰੇਰੀ ਇਹਨਾਂ ਨੂੰ ਘੁਮਾਈ ਵੀ ਇਹਨਾਂ ਨੂੰ ਲਾਇਬ੍ਰੇਰੀ ਬਹੁਤ ਵਧੀਆ ਲੱਗੀ, ਵੀ ਆਪਣੇ ਸਕੂਲਾਂ 'ਚ ਤਾਂ ਨਿੱਕੀਆਂ ਨਿੱਕੀਆਂ ਲਾਇਬ੍ਰੇਰੀਆਂ ਹੁੰਦੀਆਂ, ਵੀ ਇੱਥੇ ਇਹਨਾਂ ਨੂੰ ਦੱਸਿਆ ਵੀ ਕਿਸ ਤਰ੍ਹਾਂ ਦਾ ਰੀਡਿੰਗ ਰੂਮ ਬਣੇ ਹੋਏ ਨੇ, ਕਿੰਨੀਆਂ ਬੁੱਕਸ ਨੇ ਇੱਥੇ, ਸਾਰਾ ਇਹਨਾਂ ਨੂੰ ਮਤਲਬ ਕਿ ਜਿੰਨੀ ਵੀ ਸਟੱਡੀ ਦਾ ਹੈਗਾ ਅਲੱਗ-ਅਲੱਗ ਇੱਥੇ ਪੀ ਐਚ ਡੀ ਤੱਕ ਦਾ, ਮਤਲਬ ਕਿ ਕਿਸ ਤਰ੍ਹਾਂ ਦੀ ਸਟੱਡੀ ਹੁੰਦੀ ਹੈ ਇੱਥੇ, ਵੀ ਇਹ ਜਿਹੜੀ ਵਰਲਡ ਦੀ ਰਿਨਾਊਂਡ ਯੂਨੀਵਰਸਿਟੀ ਹੈ, ਵੀ ਕਿੰਨੇ ਲੋਕ ਇੱਥੋਂ ਪੜ੍ਹ ਕੇ ਜਿਹੜੇ ਵੱਡੇ ਵੱਡੇ ਅਫੀਸਰ ਲੱਗ ਚੁੱਕੇ ਆ, ਸਾਰੀ ਜਿਹੜੀ ਇਹਨਾਂ ਨੂੰ ਜਾਣਕਾਰੀ ਵੀ ਦਿੱਤੀ ਗਈ।
ਜੀ। ਇਸ ਤੋਂ ਪਹਿਲਾਂ ਕਦੀ ਆਏ ਹੋ?
ਨਹੀਂ, ਇਸ ਤੋਂ ਪਹਿਲਾਂ ਨਹੀਂ ਕੋਈ ਬੱਚੇ ਇਸ ਸਕੂਲ ਦੇ ਵਿੱਚ ਨਹੀਂ ਆਏ ਕਦੇ ਵੀ। ਇਸ ਸਕੂਲ ਦੇ ਬੱਚੇ ਹੋਰ ਜਗ੍ਹਾ ਤੇ ਗਏ ਆ, ਟੂਰ ਵਗੈਰਾ ਅਸੀਂ ਲੈ ਜਾਂਦੇ ਹਾਂ ਆਪਣੇ ਪਰਸਨਲ, ਜਿਵੇਂ ਦਿੱਲੀ ਵਗੈਰਾ ਲੈ ਗਏ ਤੇ ਜਾਂ ਅਸੀਂ ਸਾਇੰਸ ਸਿਟੀ ਵੀ ਇਹਨਾਂ ਨੂੰ ਦਿਖਾਈ ਹੈ ਦੋ ਤਿੰਨ ਵਾਰੀ, ਪਰ ਇਹ P A U ਦੇ ਵਿੱਚ ਫਸਟ ਟਾਈਮ ਹੈ, ਫਸਟ ਵਿਜ਼ਿਟ ਹੈ ਸਾਡੀ।
ਕਿੰਨੀ ਐਕਸਾਈਟਮੈਂਟ ਹੈ ਬੱਚਿਆਂ 'ਚ?
ਹਾਂ, ਬੱਚਿਆਂ 'ਚ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਜੀ, ਤੁਹਾਡੇ ਸਾਹਮਣੇ ਹੀ ਹੈ।
ਤੁਹਾਡਾ ਕਿੱਥੋਂ ਆਏ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮਨਵੀਰ ਕੌਰ।
ਨਾਈਨਥ ਕਲਾਸ 'ਚ ਪੜ੍ਹਦੇ ਹਾਂ, ਧੂਲਕੋਟ ਤੋਂ ਆਏ ਹਾਂ।
ਗਵਰਨਮੈਂਟ ਹਾਈ ਸਕੂਲ ਧੂਲਕੋਟ ਤੋਂ, ਸ਼੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਪੈਂਦਾ ਜੀ।
ਅੱਛਾ ਜੀ, ਤੇ ਅੱਜ ਤੁਸੀਂ ਪੀਏ ਆਏ, ਕੀ ਕੁਝ ਸਿੱਖਿਆ ਇੱਥੇ, ਕੀ ਦੇਖਣ ਨੂੰ ਮਿਲਿਆ, ਕੀ ਨਾਲ ਲੈ ਕੇ ਜਾਓਗੇ ਆਪਣੇ?
ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜੋ ਸਾਨੂੰ ਬਹੁਤ ਵਧੀਆ ਲੱਗੀਆਂ। ਉਹ ਉਹ ਚੀਜ਼ਾਂ ਅਸੀਂ ਪਹਿਲਾਂ ਨਹੀਂ ਸੀ ਦੇਖੀਆਂ। ਹੁਣ ਮਤਲਬ ਸਾਡੇ ਐਸ ਐਸ ਟੀ 'ਚ ਕਾਫੀ ਕੁਝ ਸੀਗਾ ਜਿਹੜਾ ਸਾਨੂੰ ਇੱਥੋਂ ਮਿਲਿਆ, ਮਤਲਬ ਅਸੀਂ ਸਿੱਖਿਆ ਅਤੇ ਲਾਇਬ੍ਰੇਰੀ ਸੀ, ਲਾਇਬ੍ਰੇਰੀ 'ਚ ਬਹੁਤ ਸਾਰੀਆਂ ਬੁੱਕਸ ਸੀ। ਸਾਨੂੰ ਪਤਾ ਲੱਗਿਆ ਵੀ ਮਤਲਬ ਅਸੀਂ ਸਕੂਲ 'ਚ ਜਦੋਂ ਬੋਲਦੇ ਸੀ, ਸਾਡੇ ਟੀਚਰ ਕਹਿ ਦਿੰਦੇ ਹੁੰਦੇ ਸੀ ਬੋਲੀਦਾ ਨਹੀਂ ਲਾਇਬ੍ਰੇਰੀ 'ਚ। ਅਸੀਂ ਦੇਖਿਆ ਕਿ ਹਾਂ, ਨਹੀਂ ਬੋਲੀਦਾ ਹੈਗਾ ਲਾਇਬ੍ਰੇਰੀ 'ਚ। ਅਸੀਂ ਦੇਖਿਆ ਬਹੁਤ ਸ਼ਾਂਤ ਸੀਗੀ ਲਾਇਬ੍ਰੇਰੀ, ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ।
ਇੱਥੇ ਸਾਨੂੰ ਇੱਥੇ ਸਾਨੂੰ ਇੰਡੀਆ ਦੇ ਪਾਣੀ ਬਾਰੇ ਪਤਾ ਲੱਗਿਆ ਵੀ ਪਹਿਲਾਂ ਸਾਨੂੰ ਟੀਚਰ ਸਮਝਾਉਂਦੇ ਹੁੰਦੇ ਸੀਗੇ ਵੀ ਹੁਣ ਅਸੀਂ ਇੱਥੇ ਆ ਕੇ ਨਕਸ਼ਾ ਵੇਖ ਲਿਆ, ਉਹ ਸਾਰਾ ਸਾਡੇ ਦਿਮਾਗ ਵਿੱਚ ਫਿੱਟ ਹੋ ਗਿਆ ਅਤੇ ਇਸ ਕਰਕੇ ਹੁਣ ਸਾਨੂੰ ਕੋਈ ਵੀ ਨਕਸ਼ਾ ਕਰਨਾ ਹੋਵੇ, ਇਸ ਵਿੱਚ ਆਸਾਨੀ ਵੀ ਹੋਊਗੀ ਅਤੇ ਅਗਾਂਹ ਜਾ ਕੇ ਕੰਮ ਵੀ ਆਊਗਾ। ਵੈਸੇ ਤਾਂ ਅਸੀਂ ਪਲੱਸ ਟੂ ਤੋਂ ਬਾਅਦ ਹੀ ਆਉਣਾ ਸੀ ਅਤੇ ਹੁਣ ਅਸੀਂ ਸਰਕਾਰ ਦੇ ਯਤਨਾਂ ਸਦਕਾ ਅਤੇ ਅਸੀਂ ਨੌਵੀਂ ਤੋਂ ਨੌਵੀਂ ਕਲਾਸ ਵਿੱਚ ਹੀ ਆ ਗਏ ਅਤੇ ਹੁਣ ਅਗਾਂਹ ਸਾਡੀ ਸਿੱਖਿਆ ਵਿੱਚ ਇਹਦਾ ਬਹੁਤ।
ਤੁਸੀਂ ਜਿਹੜੇ ਤੁਹਾਡੇ ਫਰੈਂਡਸ ਨਹੀਂ ਆ ਪਏ ਆ, ਜਿਹੜੇ ਘਰ ਦੇ ਆਸ ਪੜੋਸ ਰਹਿੰਦੇ ਆ, ਉਹਨਾਂ ਨੂੰ ਜਾ ਕੇ ਦੱਸੋਗੇ ਅਸੀਂ ਕੀ ਕਿੱਦਾਂ ਆ ਗਏ ਆ?
ਯੈਸ, ਜ਼ਰੂਰ ਦੱਸਾਂਗੇ ਵੀ ਉਹ ਵੀ ਫਿਰ ਅੱਗੇ ਤੋਂ ਇੱਦਾਂ ਦੇ ਟੂਰ 'ਚ ਆਇਆ ਕਰਨਗੇ।
ਤੁਸੀਂ ਬਾਕੀ ਅ, ਆਪਣੇ ਫਰੈਂਡਸ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਕਿ ਤੁਸੀਂ ਇਹ ਟੂਰ ਮਿਸ ਕਰਤਾ, you know ਤੁਸੀਂ ਮਤਲਬ ਦੇਖ ਨਹੀਂ ਸਕੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਵਧੀਆ ਚੀਜ਼ਾਂ ਨੇ ਦੇਖਣ ਯੋਗ, ਇੰਜੋਏ ਕਰ ਸਕਦੇ ਸੀ, ਪਰ ਉਹ ਨਹੀਂ ਆਏ, ਸੋ।
ਅੱਛਾ, ਹੋਰ ਵੀ ਸਕੂਲਾਂ ਦੇ ਬੱਚੇ ਆਏ ਹੋਏ ਨੇ?
ਹਾਂਜੀ, ਬਹੁਤ ਆਏ ਹੋਏ ਨੇ।
ਸੋ ਦੋਸਤੋ, ਦੇਖਿਆ ਬੱਚਿਆਂ ਦਾ ਸਾਫ਼ ਤੌਰ ਤੇ ਇਹ ਕਹਿਣਾ ਵਾ ਕਿ ਇਹਨਾਂ ਨੂੰ ਉੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਔਰ ਆਪਣੇ ਨਾਲ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਜਾਣਗੇ। ਸਕੂਲ ਕਾਲਜ ਦੇ ਨਾਲ ਤਾਂ ਬਹੁਤ ਬਹੁਤ ਇਹਨਾਂ ਨੇ ਧੰਨਵਾਦ ਕੀਤਾ ਹੀ ਹੈ, ਲੇਕਿਨ ਉਸ ਦੇ ਨਾਲ ਵੱਡੀ ਗੱਲ ਇਹ ਹੈ ਕਿ ਆਸ ਪੜੋਸ ਨੂੰ ਵੀ ਇਹ ਦੱਸਣਗੇ ਕਿ Ludhiana ਸ਼ਹਿਰ ਦੇ ਵਿੱਚ P A U ਦੇ ਵਿੱਚ ਕਿੱਦਾਂ ਦੀ ਐਜੂਕੇਸ਼ਨ ਹੁੰਦੀ ਹੈ, ਕਿੱਦਾਂ ਦੇ ਮਿਊਜ਼ੀਅਮ ਜਿਹੜੇ ਨੇ ਅੱਜ Ludhiana ਸ਼ਹਿਰ ਦੇ ਵਿੱਚ ਦੇਖ ਕੇ ਆਏ ਨੇ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਤੁਹਾਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।